ਦੋ ਸਕੇ ਭਰਾ, ਇੱਕ ਦੀ 10 ਕਿੱਲੇ ਪੈਲੀ, ਇੱਕ ਦੀ 20, ਦੋਵਾਂ ਦੇ ਬੱਚੇ ਬਰਾਬਰ ਦੇ। ਤੇ ਪਿੰਡ ਗ੍ਰੰਥੀ ਨੇ ਆਖਿਆ, ਪੁੱਤ ਆਜੋ ਤੁਹਾਨੂੰ ਸੰਥਿਆ ਕਰਾਈਏ, ਤੁਹਾਨੂੰ ਸੰਥਿਆ ਕਰਾਈਏ। ਤੇ ਜਿਹਦੀ 20 ਕਿੱਲੇ ਸੀ ਉਹਦੇ ਪੁੱਤ ਨੇ ਵੀ ਆਖਿਆ, ਪਾਪਾ ਮੈਂ ਬਾਣੀ ਸਿੱਖ ਲਾਂ, ਹੰਕਾਰ ਏਡੀ ਮਾੜੀ ਚੀਜ਼ ਆ। ਕਹਿੰਦਾ, ਪੁੱਤ ਅਸੀਂ ਕਿਤੇ ਗਰੀਬ ਆ? 20 ਕਿੱਲੇ ਪੈਲੀ, ਤੂੰ ਕੱਲਾ ਕੱਲਾ ਹੈਗਾ ਏ, ਅਸੀਂ ਬਾਬੇ ਬੂਬੇ ਨਹੀਂ ਬਣਨਾ। ਵੇਖੋ ਸਾਡੀਆਂ ਸੋਚਾਂ, ਅਸੀਂ ਬਾਬੇ ਬੂਬੇ ਨਹੀਂ ਬਣਨਾ, ਚੁੱਪ ਕਰਕੇ ਤੂੰ ਵਾਹੀ ਕਰ, ਮੱਥਾ ਟੇਕਣਾ ਟੇਕਿਆ, ਕਿਹੜੇ ਬੰਨੇ ਤੁਰ ਪਿਆ, ਬਾਬੇ ਤੇ ਵਿਹਲੇ ਆ। ਦੂਜੇ ਭਰਾ ਦਾ ਬੱਚਾ, ਉਹ ਚੰਗੇ ਸੀ, ਉਹਨੇ ਕਿਹਾ, ਜਿੱਦਾਂ ਬੱਚੇ ਬੈਠੇ ਆ, ਉਹਨੇ ਕਿਹਾ, ਪਾਪਾ ਮੈਂ ਬਾਣੀ ਸਿੱਖਣੀ ਚਾਹੁੰਦਾ। ਕਹਿੰਦਾ, ਪੁੱਤ ਸਿੱਖ, ਮੈਂ ਕਾਮਾ ਰੱਖ ਲੂੰਗਾ, ਤੇਰਾ ਜੀ ਕਰਦਾ ਤੂੰ ਗੁਰਦੁਆਰੇ ਜਾਇਆ ਕਰ, ਤੂੰ ਸੇਵਾ ਕਰਿਆ ਕਰ। ਰਿਜ਼ਲਟ ਵੇਖਿਓ, 15 ਸਾਲਾਂ ਬਾਅਦ ਦੋਵੇਂ ਭਰਾਵਾਂ ਦੇ ਪੁੱਤਰ ਜਵਾਨ ਹੋਏ। ਹੁਣ ਜਿਹੜਾ ਤੇ ਸ਼ਬਦ ਨਾਲ ਜੁੜਿਆ ਸੀ ਉਹ ਤਰੱਕੀ ਕਰ ਗਿਆ, ਕਿਉਂਕਿ ਉਹਦੇ ਮਗਰ ਜਦੋਂ ਉਹਦਾ ਵਿਆਹ ਹੋਇਆ ਤੇ ਉਹਦਾ ਘਰ ਜੰਮਿਆ ਛੋਟਾ ਪੋਤੀ, ਉਹ ਵੀ ਜਾਣ ਲੱਗ ਪਿਆ, ਤੇ ਉਹਦੀ ਸਿੰਘਣੀ ਵੀ ਗੁਰੂ ਨਾਲ ਜੁੜ ਗਈ, ਤੇ ਘਰ ਦੇ ਵਿੱਚ ਇੰਨਾ ਪਿਆਰ ਬਣ ਗਿਆ, ਰਤੇ ਸੇਈ ਜੇ ਮੋਖਣਾ। ਮਹਾਰਾਜ ਕਹਿੰਦੇ, ਤੂੰ ਅੰਮ੍ਰਿਤ ਵੇਲੇ ਉੱਠ ਕੇ ਰੱਬ ਦੇ ਘਰ ਦਾ ਫਕੀਰ ਬਣ ਜਿਆ ਕਰ। ਜਿਹੜਾ ਤੜਕੇ ਉੱਠ ਕੇ ਰੱਬ ਦੇ ਘਰ ਦਾ ਮੰਗਤਾ ਬਣਦਾ, ਉਹਨੂੰ ਦਿਨ ਦੇ ਸਮੇਂ ਬਾਦਸ਼ਾਹੀ ਮਿਲ ਜਾਂਦੀ ਹੈ। ਅੰਮ੍ਰਿਤ ਵੇਲਾ ਸਾਚ ਨਾਉ ਵਡਿਆਈ। ਉਹ ਪਰਿਵਾਰ ਜਿਹੜਾ ਤਰੱਕੀ ਕਰ ਗਿਆ ਤੇ ਦੂਸਰਾ ਉੱਥੇ ਖੜੋਤਾ। ਤੇ ਇੱਕ ਦਿਨ ਸਚਾਈ ਪਤਾ ਲੱਗੀ, ਜਿੱਦਣ ਕਿਸੇ ਨੇ ਆਖਿਆ, ਮੁਖਤਿਆਰ ਸਿਆਂ ਤੇਰਾ ਮੁੰਡਾ ਚਿੱਟਾ ਲਾਉਂਦਾ ਈ। ਉਹਦੀ ਮਾਂ ਨੂੰ ਪਤਾ ਲੱਗਾ, ਕਹਿੰਦੀ, ਖਬਰਦਾਰ ਬਕਵਾਸ ਪਏ ਕਰਦੇ, ਮੇਰਾ ਪੁੱਤ ਹੀਰਾ, ਲੋਕੀ ਬਦਨਾਮੀ ਕਰਦੇ, ਰਿਸ਼ਤਾ ਨਾ ਚੰਗਾ ਹੋ ਜੇ। ਪਰ ਅਖੀਰੀ ਕਹਿੰਦੇ ਨਾ, ਸਚਾਈ ਛੁਪਤੀ ਨਹੀਂ ਬਨਾਵਟ ਕੇ ਅਸੂਲੋਂ ਸੇ, ਖੁਸ਼ਬੂ ਆਤੀ ਨਹੀਂ ਕਭੀ ਕਾਗਜ਼ ਕੇ ਫੂਲੋਂ ਸੇ। ਇੱਕ ਦਿਨ ਫਿਰ ਘਰੋਂ ਹੀ ਬਾਥਰੂਮ ਚੋਂ ਸਿਰਿੰਜ ਵੀ ਮਿਲ ਗਈ ਤੇ ਸਮਾਨ ਵੀ। ਕੰਧਾਂ ਨੂੰ ਟੱਕਰਾਂ ਵੱਜਣੀਆਂ ਸ਼ੁਰੂ ਹੋਈਆਂ। ਪਿਓ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲੀ ਤੇ ਉਹਨੂੰ ਸੈਂਟਰ 'ਚ ਭੇਜਤਾ। ਇਹ ਅੱਜ ਦੀ ਵਿਚਾਰ ਜ਼ਰੂਰੀ ਹੈ। ਜਦੋਂ ਉੱਥੇ ਭੇਜਿਆ ਤੇ ਉਹਨਾਂ ਨੇ ਫੁੱਲ ਜ਼ੋਰ ਲਾ ਲਿਆ ਤੇ ਮੁੰਡੇ ਤੇ ਅਸਰ ਨਹੀਂ ਹੋ ਰਿਹਾ। ਅਖੀਰ ਨੂੰ ਜਿਹੜਾ ਮੇਨ ਸੀ ਉਹ ਮਾਲਕ, ਉਹਨੇ ਕਿਹਾ, ਗੁਰਮੁਖ ਸਿਆਂ ਭਾਈ ਬੇਨਤੀ ਆ ਵੀ ਸਾਡੇ ਹੱਥ ਖੜੇ, ਮੁੰਡੇ ਨੂੰ ਲੈ ਜਾਓ। ਤਿੰਨ ਚਾਰ ਸੈਂਟਰ ਬਦਲ ਕੇ ਵੇਖ ਲਏ ਤੇ ਮੁੰਡੇ ਨੂੰ ਬੱਧਾ, ਕੰਧਾਂ ਨਾਲ ਟੱਕਰਾਂ ਮਾਰਦਾ, ਛੋਟੀ ਜਿਹੀ ਬਾਰੀ ਖੋਲ੍ਹ ਕੇ ਸੈਂਟਰ ਦੀ, ਪਿਓ ਨੇ ਪੱਗ ਬੱਧੀ। ਕਹਿਣ ਲੱਗੇ, ਜਦੋਂ ਪੁੱਤ ਦਾ ਮੱਥਾ ਲਹੂ ਨਾਲ ਭਰਿਆ, ਤੜਫਦਾ ਵੇਖਿਆ ਤੇ ਕਹਿੰਦਾ, ਪੁੱਤਰਾ ਇਹ ਕੀ? ਤੇ ਉਸ ਪੁੱਤ ਨੇ ਸੱਚ ਕਿਹਾ, ਕਹਿੰਦਾ, ਬਾਪੂ ਬੜਾ ਧਰੋਹ ਕੀਤਾ ਈ ਮੇਰੇ ਨਾਲ।
ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ, ਪਾਏ ਕੁਹਾੜਾ ਮਾਰਿਆ। ਬਾਪੂ ਬੜਾ ਧਰੋਹ ਕੀਤਾ ਈ, ਹੱਥ ਕੰਬਦੇ ਰੋ ਕੇ ਕਹਿੰਦਾ, ਬਾਪੂ ਨਸ਼ਾ, ਮੈਂ ਮਰ ਜਾਂਗਾ, ਨਸ਼ਾ, ਮੈਂ ਮਰ ਜਾਂਗਾ। ਕਹਿੰਦਾ, ਪੁੱਤਰਾ ਧਰੋਹ ਕਾਹਦਾ ਕੀਤਾ? ਕਿਹੜਾ ਪਿਓ ਆਪਣੇ ਬੱਚਿਆਂ ਨਾਲ ਧਰੋਹ ਕਰਦਾ? ਮੈਂ ਤੇ ਤੈਨੂੰ ਦੁਨੀਆ ਦੀ ਹਰ ਚੀਜ਼ ਲਿਆ ਕੇ ਦਿੱਤੀ। ਤੂੰ ਬੁਲਟ ਮੰਗਿਆ ਲਿਆ ਕੇ ਦਿੱਤਾ, ਗੱਡੀ ਮੰਗੀ ਦਿੱਤੀ, ਜਿਹੜੇ ਕੱਪੜੇ ਨੂੰ ਹੱਥ ਪਾਇਆ ਪੁੱਤਰਾ ਮੈਂ ਦਿੱਤਾ। ਮੇਰੇ ਤੋਂ ਕਿਹੜੀ ਭੁੱਲ ਹੋ ਗਈ? ਕਹਿੰਦੇ ਤੇਰੇ ਤੋਂ ਸਭ ਤੋਂ ਵੱਡੀ ਭੁੱਲ ਹੋਈ ਜਿੱਦਣ ਚਾਚੇ ਦਾ ਬੇਟਾ ਤੇ ਮੈਂ ਗੁਰਦੁਆਰੇ ਪਾਠ ਸਿੱਖਦੇ ਸੀ ਤੇ ਤੂੰ ਮੈਨੂੰ ਆਖਿਆ ਸੀ ਗਰੀਬ ਬਾਬੇ ਬਣਨਾ। ਜੇ ਕਿਤੇ ਮੈਨੂੰ ਉਦਣ ਨਾ ਤੋੜਦਾ ਤੇ ਅੱਜ ਮੈਂ ਵੀ ਉਹਦੇ ਵਾਂਗੂ ਪਰਿਵਾਰ ਨਾਲ ਭਰਿਆ ਹੁੰਦਾ। ਓਏ ਬਾਪੂ ਕਿਹੜਾ ਬਦਲਾ ਲਿਆ, ਤੂੰ ਮੈਨੂੰ ਉੱਥੋਂ ਹਟਾਤਾ, ਮੈਨੂੰ ਮਾੜੀ ਸੰਗਤ ਮਿਲ ਗਈ, ਹੁਣ ਮੇਰਾ ਕੁਝ ਨਹੀਂ ਹੋ ਸਕਦਾ।